ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਸਾਡੇ ਨਾਲ ਨੇ ਧੂਰੀ ਤੋਂ ਭਾਜਪਾ ਦੇ ਯੂਥ ਪ੍ਰਧਾਨ ਹਰੀਸ਼ ਸ਼ਰਮਾ ਜੀ ਸਾਡੇ ਨਾਲ। ਉਹ ਉੱਤਰਾਖੰਡ ਜਾ ਕੇ ਆਏ ਨੇ ਅਤੇ ਉੱਤਰਾਖੰਡ ਦੇ ਵਿੱਚ ਉਹਨਾਂ ਦਾ ਜਿਹੜੀ ਯਾਤਰਾ ਸੀਗੀ, ਵਿਜ਼ਿਟ ਸੀਗੀ, ਉਹਦਾ ਜੋ ਵੀ ਐਕਸਪੀਰੀਅੰਸ ਹੈ ਅੱਜ ਉਹ ਸਾਡੇ ਨਾਲ ਸ਼ੇਅਰ ਕਰਨਗੇ। ਹਰੀਸ਼ ਜੀ, ਸਭ ਤੋਂ ਪਹਿਲਾਂ ਇਹ ਦੱਸੋ, ਤੁਸੀਂ ਉੱਤਰਾਖੰਡ ਦੀ ਯਾਤਰਾ ਦੇ ਵਿੱਚ ਜਾ ਕੇ ਆਏ ਹੋ ਤਾਂ ਉੱਤਰਾਖੰਡ ਦੇ ਵਿਕਾਸ ਬਾਰੇ ਤੁਸੀਂ ਕੀ ਗੱਲਬਾਤ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਦਰਸ਼ਕਾਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ ਕਿ ਵੀ ਸਾਨੂੰ ਦੇਖ ਰਹੇ ਨੇ ਅਤੇ ਸਾਡੇ ਵਿਚਾਰ ਸੁਣਨਗੇ। ਦੂਜੀ ਗੱਲ ਇਹ ਹੈ ਕਿ ਉੱਤਰਾਖੰਡ ਹੈਗੀ ਦੇਵ ਭੂਮੀ। ਉੱਥੇ ਇੱਥੇ ਦੇ ਲੋਕ ਜਾਂਦੇ ਨੇ, ਸਾਰੀ ਦੁਨੀਆ ਦੇ ਲੋਕ ਜਾਂਦੇ ਨੇ ਉੱਥੇ ਦੇਸ਼ਾਂ ਵਿਦੇਸ਼ਾਂ ਤੋਂ। ਸਭ ਤੋਂ ਪਹਿਲਾਂ ਉੱਥੇ ਦੇਖਿਆ ਕੀ ਜਾਂਦਾ? ਉੱਥੇ ਦਾ ਵਿਕਾਸ, ਉੱਥੇ ਦੀ ਨੇਚਰ, ਉੱਥੇ ਦੀ ਪ੍ਰਕਿਰਤੀ। ਬਹੁਤ ਸੋਹਣਾ ਮਾਹੌਲ ਹੈ ਉੱਥੇ ਜਾਣ ਦਾ, ਲੋਕ ਦਰਸ਼ਨ ਕਰਨ ਜਾਂਦੇ ਨੇ। ਅਤੇ ਜੇ ਉਹੀ ਰਸਤੇ ਮੰਦਰਾਂ ਨੂੰ ਜਾਣ ਵਾਲੇ, ਜਿਹੜੇ ਮੰਦਰਾਂ ਕਰਕੇ ਲੋਕ ਇੰਨੀ ਦੂਰੋਂ ਦੂਰੋਂ ਜਾਂਦੇ ਨੇ ਉੱਥੇ ਮੱਥਾ ਟੇਕਣ, ਉਹੀ ਰਸਤੇ ਖਰਾਬ ਹੋਣ ਤਾਂ ਲੋਕ ਕਿਉਂ ਜਾਣ? ਜੋ ਸੈਂਟਰ ਦੀ ਸਰਕਾਰ ਹੈ ਅਤੇ ਉੱਥੇ ਦੀ ਸਟੇਟ ਦੀ ਸਰਕਾਰ ਹੈ, ਉਹਨਾਂ ਨੇ ਬਹੁਤ ਸੋਹਣੇ ਉਪਰਾਲੇ ਕੀਤੇ ਹੋਏ ਨੇ ਉੱਥੇ ਜੀ। ਉੱਥੇ ਦੀ ਸੜਕਾਂ ਪੂਰੀਆਂ ਪਲੇਨ, ਘਰ ਘਰ ਤੱਕ ਸੜਕ ਪਹੁੰਚਾਈ ਗਈ ਹੈ। ਘਰੋਂ ਬਾਹਰ ਨਿਕਲਦਾ ਅੱਜ ਦੇ ਟਾਈਮ ਦੇ ਵਿੱਚ ਬੰਦਾ ਤਾਂ ਉਹਦੇ ਸਾਹਮਣੇ ਘਰ ਦੇ ਮੂਹਰੇ ਦੀ ਬੱਸ ਨਿਕਲਦੀ ਹੋਈ ਦਿਖ ਜਾਂਦੀ ਹੈ। ਕਿਸੇ ਟਾਈਮ ਉੱਥੇ ਬੱਸਾਂ ਬਿਲਕੁਲ ਨਹੀਂ ਸੀ, ਸੜਕਾਂ ਬਿਲਕੁਲ ਨਹੀਂ ਸੀ, ਟੁੱਟਿਆ ਫੁੱਟਿਆ ਰਾਹ ਸੀ। ਲੋਕ ਵੀਹ ਵੀਹ ਕਿੱਲੋ ਆਪਣੀ ਪਿੱਠ 'ਤੇ ਕਣਕ ਧਰ ਕੇ, ਚੌਲ ਧਰ ਕੇ, ਮਤਲਬ ਕੋਈ ਵੀ ਰਾਸ਼ਨ ਦਾ ਸਮਾਨ ਲੈ ਕੇ ਜਾਣਾ ਬਹੁਤ ਮੁਸ਼ਕਿਲ ਹੁੰਦਾ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਸਰਕਾਰ ਨੇ ਜੋ ਉੱਥੇ ਸਹੂਲਤਾਂ ਦਿੱਤੀਆਂ ਨੇ, ਉਹ ਸ਼ਲਾਘਾਯੋਗ ਨੇ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਉੱਥੇ ਦੇ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ, ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਕੰਨੀਓ ਲੋਕਾਂ ਨੂੰ ਰਾਸ਼ਨ ਦਿੱਤਾ ਜਾਂਦਾ ਸੀਗਾ, ਬੀ ਪੀ ਐਲ ਕਾਰਡਸ ਦੇ ਉੱਤੇ ਕਣਕ ਦਿੱਤੀ ਜਾਂਦੀ ਸੀ, ਉਹ ਬਹੁਤ ਲੰਬੇ ਸਮੇਂ ਤੋਂ ਬੰਦ ਹੈ, ਪਰੰਤੂ ਕੇਂਦਰ ਸਰਕਾਰ ਦੀ ਕਣਕ ਲੋਕਾਂ ਤੱਕ ਹਜੇ ਵੀ ਪਹੁੰਚ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੀ ਇਸ ਮਾਮਲੇ ਦੇ ਵਿੱਚ ਸਥਿਤੀ ਕੀ ਹੈ ਅਤੇ ਉੱਤਰਾਖੰਡ ਦੀ ਕੀ ਹੈ?
ਮੈਂ ਜੋ ਅੱਜ ਦੀ ਸਥਿਤੀ ਦੇਖ ਰਿਹਾ ਪੰਜਾਬ ਦੀ, ਬਹੁਤ ਹੀ ਖਰਾਬ ਹੈ। ਭਗਵੰਤ ਮਾਨ ਸਰਕਾਰ ਨੇ ਲਾਰੇ ਬਹੁਤ ਲਾਏ ਨੇ ਸਰ ਪੰਜਾਬ ਨੂੰ, ਬਹੁਤ ਉਮੀਦਾਂ ਦਿਖਾਈਆਂ ਸੀਗੀਆਂ, ਪਰ ਉਹਨਾਂ ਦੇ ਖਰੇ ਨਹੀਂ ਉਤਰੇ ਉਹ। ਲੋਕਾਂ ਦੀ ਜਿਨ੍ਹਾਂ ਦੀ ਕਣਕ ਆਉਂਦੀ ਸੀ, ਉਹਨਾਂ ਦੀ ਵੀ ਕਣਕ ਕਟਾ ਦਿੱਤੀ ਗਈ ਹੈ, ਰਾਸ਼ਨ ਕਾਰਡ ਕਟਾ ਦਿੱਤੇ। ਕਈ ਬੰਦੇ ਜਿਉਂਦੇ ਨੇ, ਉਹਨਾਂ ਦਾ ਨਾਮ ਵੀ ਨਹੀਂ ਹੈਗਾ ਉਹਦੇ ਵਿੱਚ, ਰਾਸ਼ਨ ਕਾਰਡ ਦੇ ਵਿੱਚ। ਬਹੁਤ ਸਾਰੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਪੰਜਾਬ ਦੇ ਵਿੱਚ ਪਹਿਲਾਂ ਕਣਕ ਮਿਲਦੀ ਹੁੰਦੀ ਸੀ ਪੰਜ ਕਿੱਲੋ ਕ ਕਣਕ ਪੰਜਾਬ ਦਿੰਦੀ ਸੀ ਅਤੇ ਪੰਜ ਕਿੱਲੋ ਸੈਂਟਰ ਦਿੰਦੀ ਸੀ, ਅਤੇ ਹੁਣ ਪੰਜਾਬ ਦੀ ਕਣਕ ਬਿਲਕੁਲ ਬੰਦ ਹੋ ਚੁੱਕੀ ਹੈ, ਇਕੱਲੀ ਸੈਂਟਰ ਗਵਰਨਮੈਂਟ ਹੀ ਸਕੀਮਾਂ ਦੇ ਰਹੀ ਹੈ। ਉੱਤਰਾਖੰਡ ਦੇ ਵਿੱਚ ਕੀ ਦੇਖਣ ਨੂੰ ਮਿਲਿਆ, ਮੈਂ ਉੱਥੇ ਲੋਕਾਂ ਨਾਲ ਵਿਚਰਿਆ, ਉੱਥੇ ਦੇ ਡਿਪੂਆਂ ਦੇ ਵਿੱਚ ਗਿਆ, ਲੋਕਾਂ ਦੇ ਵਿੱਚ ਗਿਆ, ਅਤੇ ਉੱਥੇ ਮੈਨੂੰ ਲੋਕਾਂ ਨੇ ਬਹੁਤ ਵਧੀਆ ਗੱਲ ਕਹੀ ਵੀ ਸਾਨੂੰ ਇੱਥੇ ਹਰ ਮਹੀਨੇ ਪੰਜ ਕਿੱਲੋ ਕਣਕ, ਪੰਜ ਕਿੱਲੋ ਚੌਲ ਅਤੇ ਦਾਲ, ਇਹ ਸਭ ਚੀਜ਼ਾਂ ਹਰ ਮਹੀਨੇ ਦਿੱਤੀਆਂ ਜਾਂਦੀਆਂ ਨੇ।
ਜਿਸ ਤਰ੍ਹਾਂ ਕਿ ਤੁਸੀਂ ਇੱਕ ਚੀਜ਼ ਪੰਜਾਬ ਦੇ ਵਿੱਚ ਬੜਾ ਦੇਖ ਰਹੇ ਹੋ ਕਿ ਭਗਵੰਤ ਮਾਨ ਸਰਕਾਰ ਜਿਹੜੀ ਆਈ ਸੀ, ਉਹ ਵਾਅਦੇ ਕਰਕੇ ਆਈ ਸੀ ਕਿ ਨਸ਼ਿਆਂ ਦੇ ਉੱਤੇ ਠੱਲ੍ਹ ਪਾਈ ਜਾਏਗੀ, ਅਤੇ ਉੱਤਰਾਖੰਡ ਦੀ ਵਿਜਿਟ ਤੋਂ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਅਤੇ ਉੱਤਰਾਖੰਡ ਦੇ ਵਿੱਚ ਜਿਹੜਾ ਨਸ਼ਿਆਂ ਕਰਕੇ ਜੋ ਪੰਜਾਬ ਦੀ ਵਿੱਚ ਸਥਿਤੀ ਹੈ ਅਤੇ ਉੱਤਰਾਖੰਡ ਦੀ ਸਥਿਤੀ ਹੈ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਉੱਤਰਾਖੰਡ ਦੇ ਵਿੱਚ ਤਾਂ ਇੰਨੀ ਗੰਭੀਰ ਸਮੱਸਿਆ ਹੈ ਨਹੀਂ ਨਸ਼ੇ ਦੀ, ਉੱਥੇ ਨਸ਼ਾ ਹੈ ਨਹੀਂ ਇੰਨਾ। ਪੰਜਾਬ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਹਾਂ ਨਸ਼ਾ ਹੈਗਾ, ਉਹਦੇ ਉੱਤੇ ਲਗਾਮ ਲਗਾਉਣੀ ਚਾਹੀਦੀ ਹੈ ਸਰਕਾਰ ਨੂੰ, ਜੋ ਕਿ ਇਕੱਲੀ ਸੈਂਟਰ ਗਵਰਨਮੈਂਟ ਹੀ ਕਰ ਸਕਦੀ ਹੈ, ਕਿਉਂਕਿ ਇੱਥੇ ਜਦ ਤੱਕ ਯੋਗੀ ਮਾਡਲ ਨਹੀਂ ਆਉਂਦਾ ਉਦੋਂ ਤੱਕ ਇੱਥੇ ਦਾ ਸੁਧਾਰ ਨਹੀਂ ਹੋ ਸਕਦਾ।
ਜਿਸ ਤਰ੍ਹਾਂ ਕਿ ਹੁਣ ਚੋਣਾਂ ਅੱਗੇ ਦਿੱਲੀ ਦੇ ਵਿੱਚ ਆ ਰਹੀਆਂ ਨੇ ਅਤੇ ਕੇਜਰੀਵਾਲ ਸਾਹਿਬ ਨੇ ਕਿਹਾ ਹੈ ਕਿ ਅਸੀਂ ਜੇ ਦੁਬਾਰਾ ਤੀਸਰੀ ਵਾਰ ਕੇਂਦਰ ਉੱਥੇ ਦਿੱਲੀ ਦੀ ਸਰਕਾਰ ਦੇ ਵਿੱਚ ਆਉਂਦੇ ਹਾਂ ਤਾਂ ਉਹ ਲੇਡੀਜ਼ ਨੂੰ ਇੱਕੀ ਇੱਕੀ ਸੌ ਰੁਪਇਆ ਪਾਇਆ ਕਰਨਗੇ।
ਪੰਜਾਬ ਦੇ ਵਿੱਚ ਆ ਗਏ।
ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੀ ਸਥਿਤੀ ਨੂੰ ਦੇਖਦੇ ਹੋਏ ਕਿ ਇਹ ਉਹ ਵਾਅਦੇ ਪੂਰੇ ਕਰ ਸਕਦੇ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਕਰਦੇ ਨੇ, ਜਾਂ ਭਾਜਪਾ ਆਪਦੇ ਵਾਅਦਿਆਂ 'ਤੇ ਖਰਾ ਉਤਰ ਸਕਦੀ ਹੈ? ਉੱਤਰਾਖੰਡ ਦੇ ਐਕਸਪੀਰੀਅੰਸ ਤੋਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੇ ਗੱਲ ਭਾਜਪਾ ਦੀ ਕਹੂੰਗਾ ਮੈਂ, ਭਾਜਪਾ ਸਰਕਾਰ ਹਰੇਕ ਕੰਮ ਦੇ ਵਿੱਚ ਖਰੀ ਉਤਰ ਰਹੀ ਹੈ। ਸੁਰੱਖਿਆ ਹੋ ਗਈ, ਯੂਪੀ ਯੋਗੀ ਮਾਡਲ ਦੇ ਸਕਦੇ ਹੋ ਤੁਸੀਂ ਯੂਪੀ ਦੇ ਵਿੱਚ। ਅੱਜ ਦੇ ਟਾਈਮ 'ਚ ਸਭ ਤੋਂ ਵੱਧ ਸੁਰੱਖਿਆ ਮਿਲੂਗੀ ਸਾਨੂੰ ਯੂਪੀ ਦੇ ਵਿੱਚ। ਦੂਜਾ, ਸਭ ਤੋਂ ਖਤਰਾ ਮੰਨਿਆ ਜਾਂਦਾ ਸੀ ਯੂਪੀ 'ਚ, ਸਭ ਤੋਂ ਵੱਧ ਡਰ ਹੁੰਦਾ ਸੀ ਯੂਪੀ 'ਚ, ਪਰ ਅੱਜ ਦੇ ਟਾਈਮ 'ਚ ਉੱਥੇ ਬਿਲਕੁਲ ਜ਼ੀਰੋ ਟੈਰੋਲੈਂਸ। ਜਿਹੜੇ ਗੁਨੇਗਾਰ ਨੇ, ਜਿਹੜੇ ਉੱਥੇ ਡਕੈਤ ਨੇ, ਡਾਕੂ ਨੇ, ਗੁੰਡੇ ਨੇ, ਚੋਰ ਨੇ, ਗਲੇ 'ਚ ਪਾ ਪਾ ਕੇ ਨਾ ਮਾਫੀਨਾਮਾ ਲਿਖ ਕੇ ਕਹਿ ਰਹੇ ਨੇ ਸਾਨੂੰ ਗ੍ਰਿਫਤਾਰ ਕਰ ਲਓ ਜੀ, ਸਾਡਾ ਐਨਕਾਊਂਟਰ ਨਾ ਕਰੋ। ਇੰਨੀ ਸੁਰੱਖਿਆ ਹੋ ਰੱਖੀ ਹੈ ਉੱਥੇ ਅੱਜ ਦੇ ਟਾਈਮ। ਉੱਤਰਾਖੰਡ ਦੇ ਵਿੱਚ ਵੀ ਸੁਰੱਖਿਆ ਬਹੁਤ ਕੜੀ ਹੈ। ਉੱਥੇ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲ ਚੱਲੋਗੇ ਤਾਂ ਠੀਕ ਹੈ, ਨਹੀਂ ਤਾਂ ਉੱਥੇ ਰਹਿਣਾ ਬਹੁਤ ਔਖਾ ਹੈ। ਕਿਉਂਕਿ ਜਿਵੇਂ ਇੱਧਰ ਅਸੀਂ ਬੁਲਟਾਂ ਦੇ ਸਲੈਂਸਰ ਦੂਜੇ ਪਾਉਣੇ ਆ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦੇ ਹਾਂ, ਟਾਈਮ ਲੱਗ ਜਾਂਦਾ ਉਹਨੂੰ ਇਨਸਾਫ ਮਿਲਣ ਨੂੰ। ਉੱਤਰਾਖੰਡ ਪੁਲਿਸ ਬਹੁਤ ਸਖਤ ਹੈ, ਜਿਹੜੀ ਮੈਂ ਉੱਥੇ ਦੇਖੀ। ਉੱਥੇ ਦੇ ਬੁਲਟ ਆਵਾਜ਼ ਨਹੀਂ ਨਿਕਲਦੀ, ਓਰੀਜਨਲ ਹੁੰਦੇ ਨੇ, ਮਤਲਬ ਬਹੁਤ ਕਾਨੂੰਨ ਪਾਲਣਾ ਇੱਥੇ ਕੀਤੀ ਜਾਂਦੀ ਹੈ। ਉੱਥੇ ਕੋਈ ਗੁੰਡਾਗਰਦੀ ਨਹੀਂ ਹੈਗੀ। ਉੱਥੇ ਤਾਂ ਕਈ ਕਈ ਇਲਾਕੇ ਇਹੋ ਜਿਹੇ ਨੇ ਜਿੱਥੇ ਥਾਣੇ ਨਹੀਂ ਹੈਗੇ। ਕਿਉਂ ਨਹੀਂ ਹੈਗੇ? ਕੀ ਲੋੜ ਨਹੀਂ ਹੈਗੀ ਉਹਨਾਂ ਨੂੰ? ਗੁੰਡਾਗਰਦੀ ਨਹੀਂ ਹੈਗੀ ਤਾਂਹੀਓ ਨਹੀਂ ਹੈਗੇ ਉੱਥੇ ਥਾਣੇ। ਉੱਥੇ ਦੇ M P M L A ਤੱਕ ਉਹਨਾਂ ਲਵੇ ਕੋਈ ਸਿਕਿਉਰਿਟੀ ਨਹੀਂ ਦੇਖੀ ਮੈंने।
ਜੀ ਬਿਲਕੁਲ।
ਮੈਂ ਤੁਹਾਨੂੰ ਵਿੱਚ ਦੀ ਫੋਟੋ ਦਿਖਾਈ ਸੀ ਵੀ ਉੱਥੇ ਦੇ ਸੁਰੇਸ਼ ਚੌਹਾਨ ਜੀ ਨੇ ਐਮ ਐਲ ਏ ਅਧਿਅਕਸ਼ ਉੱਤਰਕਾਸ਼ੀ ਜ਼ਿਲ੍ਹੇ ਦੇ, ਉਹਨਾਂ ਲਈ ਵੀ ਕੋਈ ਸਿਕਿਉਰਿਟੀ ਨਹੀਂ ਸੀ।
ਜਦ ਕਿ ਇੱਥੇ ਪੰਜਾਬ ਦੇ ਵਿੱਚ ਘੱਟੋ ਘੱਟ ਇੱਕ ਐਮ ਐਲ ਏ ਨੂੰ ਦਸ ਘੱਟ ਦਸ ਐਮ ਸਿਕਿਉਰਿਟੀ ਰੱਖਣੀ ਪੈਂਦੀ ਹੈ। ਉਹਨਾਂ ਦਾ ਖਰਚਾ ਲੱਖਾਂ ਕਰੋੜਾਂ ਦਾ ਆ ਜਾਂਦਾ ਦਸ ਸਿਕਿਉਰਟੀਆਂ ਦਾ, ਉੱਤੋਂ ਦੀ ਕਿੰਨੀਆਂ ਗੱਡੀਆਂ ਹੁੰਦੀਆਂ ਨੇ। ਉੱਤਰਾਖੰਡ ਦੇ ਵਿੱਚ ਬਿਲਕੁਲ ਉਲਟ ਹੈ ਜੀ, ਇੱਕ ਗੱਡੀ, ਇੱਕ ਐਮ ਐਲ ਏ, ਇੱਕ ਡਰਾਈਵਰ, ਬਸ। ਲੱਖਾਂ ਦਾ ਸਰਕਾਰ ਪੈਸਾ ਬਚਾ ਰਹੀ ਹੈ, ਕੋਈ ਸੁਰ ਕੋਈ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ। ਸੁਰੱਖਿਆ ਬਹੁਤ ਚੰਗੀ ਆ ਅਤੇ ਰਾਸ਼ਨ ਵੀ ਬਹੁਤ ਚੰਗੀ ਆ ਉੱਥੇ। ਸਕੀਮਾਂ ਵੀ ਬਹੁਤ ਦਿੱਤੀਆਂ ਜਾ ਰਹੀਆਂ ਨੇ ਵੀ ਲੋਕ ਇੱਥੇ ਘਰ ਵਾਪਸੀ ਕਰ ਸਕਣ। ਬਹੁਤ ਸਾਰੇ ਸਕੀਮਾਂ ਨੇ ਉੱਥੇ, ਭੇਡ ਪਾਲਣ, ਬੱਕਰੀ ਪਾਲਣ ਔਰ ਹੋਮ ਸਟੇਅ, ਵੀ ਲੋਕ ਆਓ ਇੱਥੇ ਆਪਣਾ ਕੰਮ ਸ਼ੁਰੂ ਕਰੋ। ਲੋਕਾਂ ਨੂੰ ਵੀ ਕਿਹਾ ਗਿਆ ਵੀ ਆਪਦਾ ਆਪਣਾ ਕੰਮ ਬਿਜ਼ਨਸ ਸਟਾਰਟ।